ਇਹ ਸਰ ਆਪਣੇ ਸੁਰਿੰਦਰ ਪ- ਪੈਟਰੋਲ ਪੰਪ ਦੇ ਸਾਹਮਣੇ ਮੁਕੇਰੀਆਂ ਉੱਥੇ ਐਕਸੀਡੈਂਟ ਹੋਇਆ ਸੀ। ਸਾਨੂੰ ਕਿਸੇ ਰਾਹਗੀਰ ਨੇ ਇਤਲਾਹ ਦਿੱਤੀ, ਅਸੀਂ ਮੌਕੇ 'ਤੇ ਆ ਗਏ ਤੇ ਹੁਣ ਛਾਣਬੀਣ ਕਰ ਰਹੇ ਹਾਂ। ਦੋ ਬੰਦੇ ਜ਼ਖਮੀ ਹੋਏ, ਜਿਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ ਤੇ ਜਿਹੜੀ ਟ੍ਰੈਫਿਕ ਚਾਲੂ ਆ।
Okay sir.
ਇਹ ਐਕਸੀਡੈਂਟ ਜੀ ਇਹ ਹੋਇਆ ਤਾਂ ਪਿੱਛੋਂ ਹੀ ਹੈ, ਦਸ ਮਿੰਟ ਲੇਟ ਆ।
ਇਹ ਕਿਹੜੀ ਕਿਹੜੀ ਜਗ੍ਹਾ ਤੋਂ ਕਿੱਧਰੋਂ ਗੱਡੀ ਆ ਰਹੀ ਸੀਗੀ?
ਇਹ ਗੱਡੀ ਸਰ ਨੂੰ ਆ ਰਹੀ ਹੈ ਤੇ ਟਰਾਲੀ ਨਾਲ ਹੋਇਆ ਤੇ ਬੰਦੇ ਨੂੰ ਕਿਹੜਾ ਸੀਰੀਅਸ ਹੋਇਆ ਆ, ਉਹਨੂੰ ਮੱਕੜ ਹਸਪੀਟਲ ਦਾਖਲ ਕਰਾਇਆ ਗਿਆ ਆ ਤੇ ਦੂਸਰਾ ਕਿਹੜਾ ਬੰਦਾ ਉਹਨੂੰ ਵੀ ਮੁ- ਉੱਥੇ ਪਹੁੰਚਾ ਦਿੱਤਾ ਗਿਆ ਆ। ਤੇ ਦੂਜਾ ਕਿਹੜਾ ਬੰਦਾ ਥੋੜਾ ਥੋੜਾ ਸੀਰੀਅਸ ਆ, ਕਿਹੜਾ ਟਰੈਕਟਰ ਤੇ ਸੀਗਾ, ਤੇ ਕਿਹੜਾ ਮਤਲਬ ਗੱਡੀ ਸੀਗਾ ਥੋੜਾ ਠੀਕ ਠਾਕ ਆ ਤੱਕ।
ਠੀਕ ਆ।
ਉਹ ਦੋਨੇ ਧਿਰਾਂ ਕਿਹੜੀਆਂ ਆਪਣੇ ਉੱਥੇ ਆਪਾਂ ਸਪੀਡ ਤੇ ਪਹੁੰਚਾਤੇ ਗਏ ਆ।
ਤੇ ਇਹ ਗੱਡੀ ਕਿੱਧਰੋਂ ਆ ਰਹੀ ਸੀਗੀ?
ਇਹ ਗੱਡੀ ਐਂ ਨੂੰ ਆ ਰਹੀ ਇਹ ਆਪਣੇ ਇਧਰੋਂ ਉਸ ਤੋਂ ਤੋਂ ਆ ਰਹੀ ਦੂਸਰੇ ਸਾਈਡ ਤੋਂ, ਹਾਂਜੀ।
ਇਹ ਕਿੱਧਰ ਕਿ- ਕਿਹੜੀ ਸਾਈਡ? ਦਸੂਹੇ ਸਾਈਡ, ਦਸੂਹੇ ਸਾਈਡ ਤੋਂ।
ਸੋਏ ਤੋਂ ਆ ਰਹੀ ਮਕੇ- ਅਹ ਮੁਕੇਰੀਆਂ ਵੱਲ ਨੂੰ ਜਾ ਰਹੀ ਸੀ।
ਹਾਂਜੀ ਹਾਂਜੀ, ਕਿੱਧਰੋਂ?
ਸੋਏ ਤੋਂ ਆ ਰਹੀ ਮੁਕੇਰੇ ਤੋਂ ਨੇ ਇਹ ਪਿੱਛੇ ਹੀ ਗੱਡੀ।
ਹਾਂਜੀ ਹਾਂਜੀ।
ਤੇ ਜਿਹੜਾ ਬੰਦਾ ਸੀਗਾ, ਜਿਹੜਾ ਸੀਰੀਅਸ ਬੰਦਾ, ਉਹ ਟਰਾਲੀ 'ਚ ਬੈਠਾ ਹੋਇਆ ਸੀਗਾ। ਉਹ ਜਦੋਂ ਵੱਜੀ ਆ ਨਾ, ਉੱਪਰ ਦੇ ਥੱਲੇ ਡਿੱਗ ਗਿਆ, ਜ਼ਖਮੀ ਉਸ ਟਾਈਮ ਹੋਇਆ। ਮਤਲਬ ਕਿ ਇਹ ਠੀਕ ਹੈ, ਨੋਵਾ ਵਾਲਾ ਬੰਦਾ ਠੀਕ ਹੈ, ਸੀਰੀਅਸ ਆਪਣੇ ਆ ਹੋਇਆ।
ਹਾਂਜੀ, ਕੋਈ
ਇਹਨੇ ਮੇਰੇ ਨਾਲ ਡਰਿੰਕ ਵਗੈਰਾ ਜਾਂ ਕੁਛ ਸੈੱਟ।
ਅੱਛਾ ਅੱਛਾ ਸਰ, ਕੋਈ ਗੱਲ। ਹਾਂਜੀ, ਤੇ ਕ- ਹਾਂਜੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਭਾਈ ਇੱਕ ਸੀਰੀਅਸ ਆ, ਸੀਰੀਅਸ ਕਹਿ ਸਕਦੇ ਆ, ਬਾਕੀ ਨੁਕਸਾਨ ਇਹ ਕੋਈ ਕਹਿ ਨਹੀਂ ਸਕਦੇ।
ਓਕੇ ਓਕੇ
ਇਹ ਸਰ ਆਪਣੇ ਸੁਰਿੰਦਰ ਪ- ਪੈਟਰੋਲ ਪੰਪ ਦੇ ਸਾਹਮਣੇ ਮੁਕੇਰੀਆਂ ਉੱਥੇ ਐਕਸੀਡੈਂਟ ਹੋਇਆ ਸੀ। ਸਾਨੂੰ ਕਿਸੇ ਰਾਹਗੀਰ ਨੇ ਇਤਲਾਹ ਦਿੱਤੀ, ਅਸੀਂ ਮੌਕੇ 'ਤੇ ਆ ਗਏ ਤੇ ਹੁਣ ਛਾਣਬੀਣ ਕਰ ਰਹੇ ਹਾਂ। ਦੋ ਬੰਦੇ ਜ਼ਖਮੀ ਹੋਏ, ਜਿਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ ਤੇ ਜਿਹੜੀ ਟ੍ਰੈਫਿਕ ਚਾਲੂ ਆ।
Okay sir.
ਇਹ ਐਕਸੀਡੈਂਟ ਜੀ ਇਹ ਹੋਇਆ ਤਾਂ ਪਿੱਛੋਂ ਹੀ ਹੈ, ਦਸ ਮਿੰਟ ਲੇਟ ਆ।
ਇਹ ਕਿਹੜੀ ਕਿਹੜੀ ਜਗ੍ਹਾ ਤੋਂ ਕਿੱਧਰੋਂ ਗੱਡੀ ਆ ਰਹੀ ਸੀਗੀ?
ਇਹ ਗੱਡੀ ਸਰ ਨੂੰ ਆ ਰਹੀ ਹੈ ਤੇ ਟਰਾਲੀ ਨਾਲ ਹੋਇਆ ਤੇ ਬੰਦੇ ਨੂੰ ਕਿਹੜਾ ਸੀਰੀਅਸ ਹੋਇਆ ਆ, ਉਹਨੂੰ ਮੱਕੜ ਹਸਪੀਟਲ ਦਾਖਲ ਕਰਾਇਆ ਗਿਆ ਆ ਤੇ ਦੂਸਰਾ ਕਿਹੜਾ ਬੰਦਾ ਉਹਨੂੰ ਵੀ ਮੁ- ਉੱਥੇ ਪਹੁੰਚਾ ਦਿੱਤਾ ਗਿਆ ਆ। ਤੇ ਦੂਜਾ ਕਿਹੜਾ ਬੰਦਾ ਥੋੜਾ ਥੋੜਾ ਸੀਰੀਅਸ ਆ, ਕਿਹੜਾ ਟਰੈਕਟਰ ਤੇ ਸੀਗਾ, ਤੇ ਕਿਹੜਾ ਮਤਲਬ ਗੱਡੀ ਸੀਗਾ ਥੋੜਾ ਠੀਕ ਠਾਕ ਆ ਤੱਕ।
ਠੀਕ ਆ।
ਉਹ ਦੋਨੇ ਧਿਰਾਂ ਕਿਹੜੀਆਂ ਆਪਣੇ ਉੱਥੇ ਆਪਾਂ ਸਪੀਡ ਤੇ ਪਹੁੰਚਾਤੇ ਗਏ ਆ।
ਤੇ ਇਹ ਗੱਡੀ ਕਿੱਧਰੋਂ ਆ ਰਹੀ ਸੀਗੀ?
ਇਹ ਗੱਡੀ ਐਂ ਨੂੰ ਆ ਰਹੀ ਇਹ ਆਪਣੇ ਇਧਰੋਂ ਉਸ ਤੋਂ ਤੋਂ ਆ ਰਹੀ ਦੂਸਰੇ ਸਾਈਡ ਤੋਂ, ਹਾਂਜੀ।
ਇਹ ਕਿੱਧਰ ਕਿ- ਕਿਹੜੀ ਸਾਈਡ? ਦਸੂਹੇ ਸਾਈਡ, ਦਸੂਹੇ ਸਾਈਡ ਤੋਂ।
ਸੋਏ ਤੋਂ ਆ ਰਹੀ ਮਕੇ- ਅਹ ਮੁਕੇਰੀਆਂ ਵੱਲ ਨੂੰ ਜਾ ਰਹੀ ਸੀ।
ਹਾਂਜੀ ਹਾਂਜੀ, ਕਿੱਧਰੋਂ?
ਸੋਏ ਤੋਂ ਆ ਰਹੀ ਮੁਕੇਰੇ ਤੋਂ ਨੇ ਇਹ ਪਿੱਛੇ ਹੀ ਗੱਡੀ।
ਹਾਂਜੀ ਹਾਂਜੀ।
ਤੇ ਜਿਹੜਾ ਬੰਦਾ ਸੀਗਾ, ਜਿਹੜਾ ਸੀਰੀਅਸ ਬੰਦਾ, ਉਹ ਟਰਾਲੀ 'ਚ ਬੈਠਾ ਹੋਇਆ ਸੀਗਾ। ਉਹ ਜਦੋਂ ਵੱਜੀ ਆ ਨਾ, ਉੱਪਰ ਦੇ ਥੱਲੇ ਡਿੱਗ ਗਿਆ, ਜ਼ਖਮੀ ਉਸ ਟਾਈਮ ਹੋਇਆ। ਮਤਲਬ ਕਿ ਇਹ ਠੀਕ ਹੈ, ਨੋਵਾ ਵਾਲਾ ਬੰਦਾ ਠੀਕ ਹੈ, ਸੀਰੀਅਸ ਆਪਣੇ ਆ ਹੋਇਆ।
ਹਾਂਜੀ, ਕੋਈ
ਇਹਨੇ ਮੇਰੇ ਨਾਲ ਡਰਿੰਕ ਵਗੈਰਾ ਜਾਂ ਕੁਛ ਸੈੱਟ।
ਅੱਛਾ ਅੱਛਾ ਸਰ, ਕੋਈ ਗੱਲ। ਹਾਂਜੀ, ਤੇ ਕ- ਹਾਂਜੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਭਾਈ ਇੱਕ ਸੀਰੀਅਸ ਆ, ਸੀਰੀਅਸ ਕਹਿ ਸਕਦੇ ਆ, ਬਾਕੀ ਨੁਕਸਾਨ ਇਹ ਕੋਈ ਕਹਿ ਨਹੀਂ ਸਕਦੇ।
ਓਕੇ ਓਕੇ।